ਲਓ ਵੀ ਮਿੱਤਰੋ, ਬਹੁਤ ਸੋਹਣੀ ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ ਜਰਸੀ ਵਹਿੜ ਲੈ ਕੇ ਆਏ ਆ। ਸੀਲ ਸਾਊ ਫੁੱਲ ਆ, ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ, ਦਸਾਂ ਦਿਨਾਂ ਦੀ ਕੱਚੀ ਆ, ਜਰਸੀ ਬਰੀਡ ਦੀ ਫੁੱਲ ਸੋਹਣੀ, ਪਹਿਲਾ ਸੂਆ ਪਲੂਣ ਵਹਿੜ। ਜਿਹੜਾ ਵੀ ਕੋਈ ਭੈਣ ਭਰਾ ਜਰਸੀ ਵੱਛੀ ਲੈਣ ਦਾ ਚਾਹਵਾਨ ਹੋਵੇ, ਪਹਿਲੇ ਸੂਏ ਸੂੰਦੀ ਆ, ਦੁੱਧ ਵਾਲੇ ਦੰਦਾਂ 'ਚ, ਦਸਾਂ ਦਿਨਾਂ ਦੀ ਕੱਚੀ ਆ, ਹਵਾਨਾ ਬਹੁਤ ਸੋਹਣਾ। ਮੁੱਲ ਪਚਵੰਜਾ ਹਜ਼ਾਰ, ਸੱਠ ਹਜ਼ਾਰ ਜਿੰਨਾ ਮਰਜ਼ੀ ਕਰਾ ਲਓ। ਬਾਈ ਕਹਿੰਦਾ ਚਾਲੀ ਤੇ ਛੇ, ਛਿਆਲੀ ਹਜ਼ਾਰ ਦੀ ਦੇ ਦੇਣੀ ਆ, ਜਮਾਂ ਨਿੱਕਾ ਜਿਹਾ ਭਾ। ਸੀਲ ਸਾਊ ਫੁੱਲ ਆ, ਭਵਾਂ ਬਾਈ ਕਹਿੰਦਾ ਜਵਾਕ ਚੋਈ ਜਾਣ, ਹਜੇ ਦਸ ਦਿਨ ਪਏ ਆ, ਵਲ ਢਿੱਲਾਂ ਕਾਫੀ ਬਾਕੀ ਆ। ਅੱਠ ਦਸ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਆ। ਸੋਹਣਾ ਹਵਾਨਾ ਤਿਆਰ ਕਰਕੇ ਸੂ, ਨਵਾਂ ਹਾਣ, ਪਹਿਲਾ ਸੂਆ, ਦੁੱਧ ਵਾਲੇ ਦੰਦਾਂ 'ਚ ਖੀਰੀ ਵੱਛੀ ਜਰਸੀ ਬਰੀਡ ਦੀ।